ਆ ਸੁਣ ਸਾਧਾਂ ਦਿਆ, ਸੁਣ ਸਾਧਾਂ ਦਿਆ, ਸੁਣ ਸਾਧਾਂ ਦਿਆ ਚੇਲਿਆ ਵੇ ਕਾਲਾ ਇਲਮ ਖੇਡਦਾ ਤੇਰੇ ਤੇ।
ਸੁਣ ਸਾਧਾਂ ਦਿਆ ਚੇਲਿਆ ਵੇ ਕਾਲਾ ਇਲਮ ਖੇਡਦਾ ਤੇਰੇ ਤੇ। ਸੁਣ ਸਾਧਾਂ ਦਿਆ ਚੇਲਿਆ ਵੇ ਕਾਲਾ ਇਲਮ ਖੇਡਦਾ ਤੇਰੇ ਤੇ।
ਕੰਨੀ ਮੁੰਦਰਾ ਜੋਗ ਦੀ ਮਾਲਾ ਵੇ, ਜਿਹੜਾ ਗੋਰਖ ਮੁੰਦਰਾ ਵਾਲਾ ਵੇ।
ਕੰਨੀ ਮੁੰਦਰਾ ਜੋਗ ਦੀ ਮਾਲਾ ਵੇ, ਜਿਹੜਾ ਗੋਰਖ ਮੁੰਦਰਾ ਵਾਲਾ ਵੇ।
ਕੰਨੀ ਮੁੰਦਰਾ ਜੋਗ ਦੀ ਮਾਲਾ ਵੇ, ਜਿਹੜਾ ਗੋਰਖ ਮੁੰਦਰਾ ਵਾਲਾ ਵੇ।
ਕੰਨੀ ਮੁੰਦਰਾ ਜੋਗ ਦੀ ਮਾਲਾ ਵੇ, ਜਿਹੜਾ ਗੋਰਖ ਮੁੰਦਰਾ ਵਾਲਾ ਵੇ।
ਕਿੱਥੋਂ ਨਾਗ ਛੇੜ ਲਿਆ, ਆ ਨਾਗ ਛੇੜ ਲਿਆ ਕਾਲਾ ਵੇ, ਰੱਖੀ ਨਾਲ ਸ਼ਾਮਪੁਰ ਗੇੜੇ ਤੇ।
ਸੁਣ ਸਾਧਾਂ ਦਿਆ ਚੇਲਿਆ ਵੇ ਕਾਲਾ ਇਲਮ ਖੇਡਦਾ ਤੇਰੇ ਤੇ। ਸੁਣ ਸਾਧਾਂ ਦਿਆ ਚੇਲਿਆ ਵੇ ਕਾਲਾ ਇਲਮ ਖੇਡਦਾ ਤੇਰੇ ਤੇ। ਸੁਣ ਸਾਧਾਂ ਦਿਆ ਚੇਲਿਆ ਵੇ ਕਾਲਾ ਇਲਮ ਖੇਡਦਾ ਤੇਰੇ ਤੇ।
ਹੱਥ ਲਾਏਗਾ।
ਲੈ ਪੁੱਤ, ਮੇਰੀ ਮਾਂ ਦੇ ਦਰਬਾਰ ਦਾ ਕੀ ਹੁਕਮ ਹੈ ਕਿ ਅੱਜ ਦਾ ਭੰਡਾਰਾ ਮਨਜ਼ੂਰ। ਕਹਿੰਦਾ ਇੱਥੇ ਸੱਤਰ ਗੁਣਾ ਤਾਂ ਉੱਥੇ ਇੱਕ ਸੌ ਇੱਕ ਗੁਣਾ। ਕਹਿੰਦਾ ਫਜ਼ਲ ਦੀਆਂ ਮੋਹਰਾਂ ਲੱਗ ਗਈਆਂ ਪੁੱਤ, ਕਹਿੰਦਾ ਕੱਲੇ ਕੱਲੇ ਦਾਣੇ।
ਜੈ ਹੋ।
ਧੰਨ ਬਾਬਾ।
ਜੈ ਹੋ।
ਠੀਕ ਹੈ, ਆਈ ਸਾਰੀ ਸੰਗਤ ਦੀ ਚੌਂਕੀ ਮਨਜ਼ੂਰ।
ਧੰਨ ਬਾਬਾ।
ਜਿਹੜਾ ਸੇਵਾ ਕਰ ਗਿਆ ਉਹ ਵੀ ਤਰ ਗਿਆ, ਜਿਹੜੇ ਨੇ ਨਹੀਂ ਕੀਤੀ ਉਹ ਵੀ ਤਰ ਗਿਆ।
ਜੈ ਹੋ।
ਠੀਕ ਹੈ, ਕਹਿੰਦਾ ਓਏ, ਕਹਿੰਦਾ ਇੱਕ ਵਾਰੀ ਤਾਂ ਮਨ ਡੋਲਦਾ ਸੀ ਕਿ ਦਾਤੀ ਨੇ ਦਿਨ ਤਾਂ ਦੇਤਾ, ਪਤਾ ਨਹੀਂ ਕਿਵੇਂ ਆਪਾਂ ਕਰਾਵਾਂਗੇ।
ਫਿਰ ਵੀ ਮੇਰੀ ਮਾਂ ਨੇ ਹਿੰਮਤ ਦਿੱਤੀ, ਜਾਗਰਣ ਲੈ ਲਿਆ। ਠੀਕ ਹੈ, ਆਪਾਂ ਇਹਨੂੰ ਚਾਹੇ ਦੀਵਾਨ ਕਹਿ ਲੋ, ਚਾਹੇ ਜਾਗਰਣ ਕਹਿ ਲੋ, ਠੀਕ ਹੈ। ਜੋ ਮਹਾਮਾਈ ਦੇ ਚਰਨਾਂ 'ਚ ਤੇ ਪੀਰਾਂ ਦੇ ਚਰਨਾਂ 'ਚ ਬੈਠ ਗਏ, ਇੱਕੋ ਹੀ ਗੱਲ। ਠੀਕ ਹੈ। ਮੇਰੀ ਮਾਂ ਨੇ ਕੀ ਕੀਤਾ? ਕਹਿੰਦੀ ਓਏ, ਕਹਿੰਦਾ ਕੱਲੇ ਕੱਲੇ ਦੀਆਂ ਝੋਲੀਆਂ ਭਰ ਕੇ ਤੋਰੂੰ। ਕਹਿੰਦੀ ਓਏ, ਦੂਜਾ ਬਚਨ ਇਹ ਆ, ਕਹਿੰਦੀ ਪੁੱਤ, ਕਹਿੰਦੇ ਰੋਂਦੇ ਆਉਣਗੇ ਤਾਂ ਕਹਿੰਦੇ ਹੱਸਦੇ ਜਾਣਗੇ। ਕਹਿੰਦੇ ਫੇਰ ਕਹਿੰਦੇ ਆ, ਕਹਿੰਦਾ ਰੋਂਦੇ ਆਉਣਗੇ ਤਾਂ ਇੱਥੋਂ ਹੱਸਦੇ ਹੀ ਜਾਣਗੇ।
ਧੰਨਵਾਦ।
ਜੇ ਹੱਸਦੇ ਨਾ ਗਏ ਤਾਂ ਮੇਰੀ ਮਾਂ ਦਾ ਦਰਬਾਰ ਕੌਣ ਆਖੂਗਾ? ਠੀਕ ਹੈ, ਮੇਰੇ ਪੀਰ ਦਾ, ਮੇਰੀ ਮਹਾਮਾਈ ਦਾ ਇਹ ਹੁਕਮ ਹੈ। ਕਹਿੰਦੇ ਓਏ, ਕਹਿੰਦਾ ਜਾ, ਕਹਿੰਦੇ ਗਿਆਰਾਂ ਲਾਲ ਬਖਸ਼ੇ, ਕਹਿੰਦੇ ਇੱਕ ਇੱਕ ਦਾ ਇੱਥੋਂ ਕੰਮ ਹੋ ਕੇ ਜਾਇਆ ਕਰੂਗਾ, ਪਰ ਆਉਂਦੇ ਸਾਲ ਨੂੰ ਕਹਿੰਦੇ ਇਸ ਮੰਦਰ ਦੀ ਰੂਹ ਬਦਲ ਗਈ। ਜਿੰਨਾ ਮਨ ਡੋਲਦਾ ਸੀ ਉਦੋਂ ਦੁੱਗਣਾ ਦੇਤਾ ਦੇਤਾ ਹੈ। ਚੱਲੀਏ ਪੁੱਤ।
ਆਓ ਜੀ, ਆ ਜਾਓ।
ਕਾਲੀ ਕੰਬਲੀ ਵਾਲਿਆ ਸਾਈਆਂ ਵੇ, ਛੱਡ ਦੁਨੀਆ ਤੇਰੇ ਨਾਲ ਲਾਈਆਂ ਵੇ।
ਕਾਲੀ ਕੰਬਲੀ ਵਾਲਿਆ ਸਾਈਆਂ ਵੇ, ਛੱਡ ਦੁਨੀਆ ਤੇਰੇ ਨਾਲ ਲਾਇਆ ਵੇ।
ਦੇ ਦੇ ਗਿਆ ਚੋਰ ਪਲਾਈਆਂ ਵੇ, ਤੂੰ ਬੈਠੀ ਆਸਰੇ ਤੇਰੇ ਤੇ।
ਉਹ ਸੁਣ ਸਾਧਾਂ ਦਿਆ ਵੱਡਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ। ਉਹ ਸੁਣ ਸਾਧਾਂ ਦਿਆ ਚੇਲਿਆ ਵੇ, ਕਾਲਾ ਇਲਮ ਖੇਡਦਾ ਤੇਰੇ ਤੇ।
ਆ ਸੁਣ ਸਾਧਾਂ ਦਿਆ ਚੇਲਿਆ ਵੇ,
ਇਲਮ ਖੇਡਦਾ ਤੇਰੇ ਤੇ।
ਮੇਰੀ ਮਾਂ ਦਾ ਕੀ ਹੁਕਮ ਹੈ, ਮੇਰੇ ਸੱਚੀ ਸਰਕਾਰ ਦਾ ਕੀ ਹੁਕਮ ਹੈ? ਕਹਿੰਦਾ ਇੱਥੇ ਇਦੋਂ ਜ਼ਿਆਦਾ ਸੰਗਤ ਹੋਇਆ ਕਰੂਗੀ। ਕਹਿੰਦਾ ਓਏ, ਕਹਿੰਦਾ ਪੈਰ ਧਰਨ ਨੂੰ ਥਾਂ ਵੀ ਨਹੀਂ ਇੱਥੇ ਹੋਣਾ। ਕਹਿੰਦਾ ਗਲੀ ਦੇ ਵਿੱਚ ਵੀ ਸੰਗਤ ਬੈਠਿਆ ਕਰੂਗੀ ਕਿਸੇ, ਠੀਕ ਹੈ। ਕੀ ਕਹਿੰਦੀ ਏ? ਕਹਿੰਦਾ ਸੱਚੇ ਮਨ ਨਾਲ ਜਿੰਨੀ ਸੇਵਾ ਕਰੋਗੇ ਉਨਾ ਫਲ ਪਾਓਗੇ। ਜੋ ਮਾੜੀ ਕਰਨ ਵਾਲਾ ਮਾੜੀ ਦੇ ਨਤੀਜੇ ਆਪ ਹੀ ਲੈ ਜਾਊ, ਉਹ ਮਹਾਮਾਈ ਆਪ ਹੀ ਫਲ ਪਾਉਂਦੀ ਹੈ। ਕਹਿੰਦਾ ਜਿਹੜਾ ਸੱਚੇ ਮਨ ਨਾਲ ਆ ਗਿਆ, ਕਹਿੰਦੇ ਉਹਦੀਆਂ ਝੋਲੀਆਂ ਭਰ ਕੇ ਤੋਰੂੰਗੇ। ਜਿਹੜੀ ਉਤਲੇ ਮਨੋਂ ਆਇਆ, ਕਹਿੰਦੇ ਉਹਦੀਆਂ ਝੋਲੀਆਂ ਖਾਲੀ ਹੀ ਮੋੜੂੰਗੇ। ਇੱਕ ਵਾਰੀ ਜੈਕਾਰਾ ਬੋਲੋ ਮਾਂ ਕਾਲਕਾ ਦੇ ਦਰਬਾਰ ਦੀ।
ਸਦੇ ਜੈ।
ਲੈ ਪੁੱਤ ਓਏ, ਮੇਰੀ ਮਹਾਮਾਈ ਦਾ ਕੀ ਹੁਕਮ ਹੈ? ਇੱਕ ਦਲੀਆ ਲੈ ਕੇ ਟੱਠੇ ਨੂੰ ਚਾਰ ਦਿਓ। ਮੇਰੀ ਮਾਂ ਮਸ਼ਾਣੀ ਦਾ ਨਾਂ ਲੈ ਕੇ ਟੱਠੇ ਨੂੰ ਚਾਰ ਦਿਓ। ਉਸ ਤੋਂ ਬਾਅਦ ਮੇਰੀ ਮਾਂ ਕੀ ਕਹਿੰਦੀ ਹੈ? ਕਹਿੰਦੀ ਇੱਕੀ ਦਿਨਾਂ ਦੇ ਵਿੱਚ ਵਿੱਚ ਕਹਿੰਦੀ ਭੰਡਾਰੇ ਦਾ ਰੰਗ ਦਿਖਾਉਂਗੀ। ਠੀਕ ਹੈ, ਚਲੋ ਬਹਿ ਜਾਓ ਪੁੱਤ, ਮੱਥਾ ਟੇਕ ਬਹਿ ਜਾਓ।
ਬਾਬਾ ਜੀ। ਆ ਧੂਣਾ ਤੇਰਾ ਜਹਤਨ ਕਰਕੇ, ਧੂਣਾ ਤੇਰਾ ਜਹਤਨ ਕਰਕੇ ਸੋਹਣਾ ਆਸਣ ਲਾਇਆ ਓਏ, ਮੁੱਦਤਾਂ ਬੀਤ ਗਈਆਂ, ਤੂੰ ਨਾ ਜੋਗੀਆ ਆਇਆ ਓਏ, ਮੁੱਦਤਾਂ ਬੀਤ ਗਈਆਂ।
ਤੂੰ ਨਾ ਜੋਗੀਆ ਆਇਆ ਵੇ ਮੁੱਦਤਾਂ ਬੀਤ ਗਿਆ, ਤੂੰ ਨਾ ਜੋਗੀਆ ਆਇਆ ਵੇ ਮੁੱਦਤਾਂ ਬੀਤ ਗਿਆ।
ਏ ਫੱਕਰ ਜਿਹੜੇ ਰੱਬ ਦੇ ਹੁੰਦੇ ਨਹੀਂ ਮਰਨੋਂ ਘਬਰਾਉਂਦੇ।
ਫਕਰ ਜਿਹੜੇ ਰੱਬ ਦੇ ਹੁੰਦੇ ਨਹੀਂ ਮਰਨੋਂ ਘਬਰਾਉਂਦੇ।
ਰੁੱਖੀ ਮਿੱਸੀ ਖਾ ਫਕੀਰਾ ਆਪਣਾ ਟਾਈਮ ਟਪਾਉਂਦੇ।
ਓ ਰੁੱਖੀ ਮਿੱਸੀ ਖਾ ਫਕੀਰਾ ਆਪਣਾ ਟਾਈਮ ਟਪਾਉਂਦੇ।
ਓ ਮੰਨਿਆ ਨਹੀਂ, ਮੰਨਿਆ ਨਹੀਂ ਮਨਾਇਆ ਓਏ, ਮੁੱਦਤਾਂ ਬੀਤ ਗਈਆਂ।
ਤੂੰ ਨਾ ਜੋਗੀਆ ਆਇਆ ਵੇ ਮੁੱਦਤਾਂ ਬੀਤ ਗਿਆ, ਤੂੰ ਨਾ ਜੋਗੀਆ ਆਇਆ ਵੇ ਮੁੱਦਤਾਂ ਬੀਤ ਗਈਆਂ।
ਮੇਰੀ ਮਹਾਮਾਈ ਦੇ ਦਰਬਾਰ 'ਚ ਕੀ ਹੁਕਮ ਹੈ? ਕਹਿੰਦੇ ਕਿਸੇ ਵੀਰ ਨੇ ਜਾਂ ਮੇਰੀ ਭੈਣ ਨੇ ਕਣ ਪਾਏ ਹੋਣ ਨਾ ਪਾਏ ਹੋਣ, ਸਾਡੇ ਕੋਈ ਸਟਾਰ ਨਹੀਂ ਲੈਂਦੇ, ਅਸੀਂ ਤਾਂ ਦੇ ਸੇਵਾਦਾਰ ਹਾਂ। ਇਹਨੇ ਨੱਚਣ ਲਾਇਆ ਤਾਂ ਨੱਚਦੇ ਆ। ਜੇ ਕੋਈ ਉੱਠ ਕੇ ਹੋ ਖੜਾ ਹੋਊਗਾ, ਪੁੱਛ ਲਊਗਾ ਤਾਂ ਮੁਕੱਦਰਾਂ ਦੇ ਕੰਮ। ਬੇੜੇ ਤਾਰਨ ਵਾਲੀ ਮੇਰੀ ਮਾਂ, ਅਸੀਂ ਕੌਣ ਹੁੰਦੇ ਆ? ਮੇਰੇ ਵੀਰ ਮੇਰੀ ਭੈਣ ਦੇ ਕੰਨ ਪਾਏ ਹੋਣ ਨਾ ਪਾਏ ਹੋਣ, ਮੇਰੀ ਮਹਾਮਾਈ ਦੇ ਦਰਬਾਰ ਚੋਂ ਕੀ ਹੁਕਮ ਆ ਗਿਆ? ਕਹਿੰਦਾ ਪੌਣ ਵਾਂਗੂ ਪੌਣ ਚੱਲਦੀ ਹੋਵੇ ਘਰ ਦੇ ਵਿੱਚ। ਕਹਿੰਦੇ ਪੌਣ ਵਾਂਗੂ ਪੌਣ ਦਾ ਰੰਗ ਬਣਦਾ ਹੋਵੇ। ਜੇ ਹੈਗੇ ਆ ਤਾਂ ਵੀਰ ਮੇਰੇ ਉੱਠ ਖੜੋ। ਮੇਰੀ ਮਹਾਮਾਈ ਦੀ ਮਾਨਤਾ ਹੋਵੇ ਕਾਲਕਾ ਦੀ ਘਰ ਦੇ ਵਿੱਚ।
ਬਾਬਾ ਜੀ ਹੁਕਮ ਹੈ ਨਹੀਂ ਮਹਾਰਾਜ, ਕਿਉਂਕਿ ਬੜੀ ਕਿਰਪਾ ਹੈ ਇਸ ਨਗਰ ਤੇ ਮਹਾਮਾਈ ਦੀ, ਬਣਾਈ ਰੱਖੇ ਦਾਤੀ, ਸਭ ਦਾ ਭਲਾ ਕਰੇ। ਬਸ ਹਾਜ਼ਰੀਆਂ ਲਵਾਓ ਤੇ ਹੁਕਮ ਦਿਓ, ਭੰਡਾਰਾ ਮਨਜ਼ੂਰ ਕਰਾਓ। ਆਓ ਜੀ ਬਾਬਾ ਜੀ।
ਜੈ ਹੋ। Hello hello.
ਓਏ ਤੈਨੂੰ ਆਉਂਦੇ ਆਉਂਦੇ ਨੂੰ ਲਾਰਾ ਲਾਉਂਦੇ ਨੂੰ,
ਤੈਨੂੰ ਆਉਂਦੇ ਆਉਂਦੇ ਨੂੰ ਮੈਨੂੰ ਲਾਰਾ ਲਾਉਂਦੇ ਨੂੰ,
ਕਈ ਸਾਲ ਬੀਤ ਗਏ ਪੀਰਾ ਵੇ ਤੈਨੂੰ ਆਉਂਦੇ ਆਉਂਦੇ ਨੂੰ,
ਕਈ ਸਾਲ ਬੀਤ ਗਏ ਪੀਰਾ ਵੇ ਤੈਨੂੰ ਆਉਂਦੇ ਆਉਂਦੇ ਨੂੰ, ਕਈ ਸਾਲ ਬੀਤ ਗਏ ਪੀਰਾ ਵੇ ਤੈਨੂੰ ਆਉਂਦੇ ਆਉਂਦੇ ਨੂੰ।
ਜੀਓ। ਓ ਦਿਲ ਤਾਂ ਮੇਰਾ ਟੋਟੇ ਟੋਟੇ ਹੈ ਜੋ ਦਰਜੀ ਦੀਆਂ ਲੀਰਾਂ,
ਦਿਲ ਤਾਂ ਮੇਰਾ ਟੋਟੇ ਟੋਟੇ ਜੋ ਦਰਜੀ ਦੀਆਂ ਲੀਰਾਂ।
ਲੈ ਵੀਰੇ, ਤੋਂ ਬਾਅਦ ਮੈਂ ਬਾਜ ਨਹੀਂ ਮਾਰਨੀ, ਮੈਂ ਸਲਾਮ ਕਰੂੰਗਾ, ਠੀਕ ਹੈ? ਅੱਛਾ ਆਪਣੀ ਹੈ। ਮੈਨੂੰ ਐ ਦੱਸੀ, ਮੇਰੀ ਮਹਾਮਾਈ ਦੀ ਸੇਵਾ ਕਰਦਾ ਹੈ, ਮੇਰੀ ਮਹਾਮਾਈ ਦੀ ਕੋਈ ਸੁੱਖ ਵੀ ਦੇਣੀ ਕਰ ਕਰ ਹੈ ਘਰ ਵਾਲੀ ਨੂੰ ਆਉਂਦੀ ਹੈ। ਇਹ ਪੁੱਤ ਹੁਣੇ ਹੋਣ ਲੱਗਿਆ ਜਾਂ ਪਹਿਲਾਂ ਵੀ ਸੀ?
ਅੱਛਾ, ਤੇਰੇ ਤੇ ਬਣਦਾ ਰੰਗ ਦਾ ਸੇਵਾ ਉਹ ਕਰਨਾ। ਕੋਈ ਮਾਤਾ ਦੀ ਸੁੱਖ ਵੀ ਰਹਿੰਦੀ ਹੈ। ਹੈ ਮੇਰੀ ਮਹਾਮਾਈ ਦਾ ਦਿਖਾਈ ਜਾਂਦੀ ਹੈ। ਕਹਿੰਦੀ ਬਰਫੀ ਦਾ, ਕਹਿੰਦੀ ਬਰਫੀ ਦਾ ਡੱਬਾ ਸੁੱਖਿਆ ਹੋਇਆ, ਸੁੱਖਿਆ ਹੋਊਗਾ।
ਆਓ ਜੀ।
ਆਓ ਜੀ। ਦਿਲ ਤਾਂ ਮੇਰਾ ਟੋਟੇ ਟੋਟੇ ਜੋ ਦਰਜੀ ਦੀਆਂ ਲੀਰਾਂ,
ਦਿਲ ਤਾਂ ਮੇਰਾ ਟੋਟੇ ਟੋਟੇ ਜੋ ਦਰਜੀ ਦੀਆਂ ਲੀਰਾਂ।
ਇਹ ਲੀਰਾਂ ਦਾ ਕੱਫਣ ਸਵਾ ਕੇ ਰਾਂਝਾ ਨਾਲ ਫਕੀਰਾਂ।
ਏ ਲੀਰਾਂ ਦਾ ਕੱਫਣ ਸਵਾ ਕੇ ਰਾਂਝਾ ਨਾਲ ਫਕੀਰਾਂ।
ਆਉਂਦੇ ਆਉਂਦੇ ਨੂੰ ਤੈਨੂੰ ਲਾਰਾ ਲਾਉਂਦੇ ਨੂੰ,
ਤੈਨੂੰ ਆਉਂਦੇ ਆਉਂਦੇ ਨੂੰ ਮੈਨੂੰ ਲਾਰਾ ਲਾਉਂਦੇ ਨੂੰ।
ਕਈ ਸਾਲ ਬੀਤ ਗਏ ਪੀਰਾਂ ਵੇ ਤੈਨੂੰ ਆਉਂਦੇ ਆਉਂਦੇ,
ਕਈ ਸਾਲ ਬੀਤ ਗਏ ਪੀਰਾਂ ਵੇ ਤੈਨੂੰ ਆਉਂਦੇ ਆਉਂਦੇ ਨੂੰ। ਕਈ ਸਾਲ ਬੀਤ ਗਏ ਪੀਰਾਂ ਵੇ ਤੈਨੂੰ ਆਉਂਦੇ ਆਉਂਦੇ
ਹੁਣ ਮੈਨੂੰ ਐ ਦੱਸੇਗਾ ਕਿ ਪੁੱਤ ਮੇਰਾ ਦਰਦ ਵਾਂਗੂ ਦਰਦ ਕਿਹਨੇ ਹੁੰਦਾ ਸੀ?